ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ। ਤਾਂ ਗੱਲ ਕਰਦੇ ਹਾਂ ਕਿ ਬਾਈ ਬੱਬੂ ਮਾਨ ਦੀ ਸੁੱਚਾ ਸੂਰਮਾ ਮੂਵੀ ਵੀਹ ਸਤੰਬਰ ਨੂੰ ਆ ਰਹੀ ਆ, ਤੇ ਨਾਲ ਦੀ ਨਾਲ ਬਾਈ ਨੇ ਪੋਸਟ ਪਾਤੀ ਆ ਆਪਣੀ ਕਿ pakistan ਦੇ ਵਿੱਚ ਵੀ ਵੀਹ ਸਤੰਬਰ ਨੂੰ ਹੀ ਮੂਵੀ ਆ ਰਹੀ ਆ। pakistan 'ਚ ਵੀਹ ਸਤੰਬਰ ਨੂੰ ਸਿਨੇਮੇ ਹਾਲਾਂ ਦੇ ਵਿੱਚ ਲੱਗ ਜਾਣੀ ਆ ਮੂਵੀ। ਤਾਂ ਹੁੰਮ ਹੁਮਾ ਕੇ pakistan ਦੇ ਜਿੰਨੇ ਵੀ ਬਾਈ ਦੇ ਫੈਨ ਆ, ਜਿਨ੍ਹਾਂ ਨੂੰ ਨਹੀਂ ਪਤਾ ਬਾਈ ਬਾਰੇ, ਉਹ ਜ਼ਰੂਰ ਮੂਵੀ ਜਾ ਕੇ ਦੇਖੇ। ਬਾਈ ਨੇ ਸਪੈਸ਼ਲ ਪੋਸਟ ਪਾਈ ਆ pakistan ਵਾਲਿਆਂ ਲਈ। ਤਾਂ ਉਮੀਦ ਕਰਦਾ ਹਾਂ ਕਿ ਤੁਸੀਂ ਮੂਵੀ ਜਾ ਕੇ ਦੇਖੋਗੇ ਸੁੱਚਾ ਸੂਰਮਾ ਵੀਹ ਸਤੰਬਰ ਨੂੰ। ਤੇ ਬਾਈ ਦੀ ਮੂਵੀ ਦਾ ਇੱਕ ਹੋਰ ਗਾਣਾ ਆ ਜਾਣਾ ਹੈ ਬਹੁਤ ਜਲਦ, ਦੇਖੋ ਕਦੋਂ ਆਉਂਦਾ ਆ। ਬਾਕੀ ਫੈਨਸ ਤਾਂ ਸਾਰੇ ਕਹਿ ਰਹੇ ਆ ਕਿ ਗਾਣਾ ਛੱਡ ਦਿਓ ਬਾਈ ਜਲਦੀ। ਟੀਮ ਸਾਗਾ ਵਾਲਿਆਂ ਨੂੰ ਬਹੁਤ ਕਹਿ ਰਹੇ ਆ ਕਿ ਗਾਣਾ ਛੱਡ ਦਿਓ। ਦੇਖੋ ਬਾਕੀ ਕੀ ਹੁੰਦਾ ਹੈ, ਗਾਣਾ ਆ ਜਾਣਾ। ਤੇ ਬਾਕੀ pakistan ਦੇ ਫੈਨ ਜਿੰਨੇ ਵੀ ਬਾਈ ਦੇ ਹੈਗੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੌਣ ਕੌਣ ਸੁੱਚਾ ਸੂਰਮਾ ਮੂਵੀ ਵੀਹ ਸਤੰਬਰ ਨੂੰ ਦੇਖਣ ਜਾ ਰਿਹਾ ਆ। ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਧੰਨਵਾਦ।